ਆਪਣੇ ਜਿੱਲੀ ਪਿੰਡ ਪੁੱਜੇ ਸੀਐਮ ਮਾਨ ਚੋਣਾਂ ਨੂੰ ਲੈ ਕੇ ਪੰਜਾਬ ਵਾਸੀਆਂ ਨੂੰ ਕੀਤੀ ਖਾਸ اپੀਲ ਅੱਜ ਕੱਲ੍ਹ ਪੰਜਾਬ ਵਿੱਚ ਪੰਚਾਇਤੀ ਚੋਣਾਂ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਹਨ ਪਿੰਡਾਂ ਦੇ ਲੋਕਾਂ ਵੱਲੋਂ ਪੰਚਾਇਤ ਚੋਣ ਲਈ ਸਰਪੰਚ ਤੇ ਮੈਂਬਰ ਦੇ ਅਹੁਦਿਆਂ ਲਈ ਉਮੀਦਵਾਰਾਂ ਦੇ ਕਾਗਜ਼ ਭਰੇ ਜਾ ਰਹੇ ਹਨ ਕਈ ਥਾਵਾਂ ਤੇ ਸਰਪੰਚੀ ਦੇ ਚਾਹਵਾਨ ਵਿਅਕਤੀਆਂ ਵੱਲੋਂ ਸਰਪੰਚੀ ਦੇ ਅਹੁਦੇ ਲਈ ਬੋਲੀ ਤੱਕ ਲਗਾਉਣ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਹਨ ਇਸੇ ਦੌਰਾਨ ਸੀਐਮ ਮਾਨ ਆਪਣੇ ਜਿੱਲੀ ਪਿੰਡ ਪੁੱਜੇ ਅਤੇ ਇਹ ਉਹਨਾਂ ਨੇ মিডিਆ ਨਾਲ ਗੱਲਬਾਤ ਕਰਦੇ ਦੌਰਾਨ ਲੋਕਾਂ ਨੂੰ ਖਾਸ ਅਪੀਲ ਕੀਤੀ ਸੀਐਮ ਮਾਨ ਨੇ ਪੰਚਾਇਤੀ ਚੋਣਾਂ ਬਾਰੇ ਕੀ ਕਿਹਾ ਆਓ ਸੁਣਦੇ ਹਾਂ ਮੈਂ ਅੱਜ ਆਪਣੇ ਪਿੰਡ ਆਇਆ ਹਾਂ ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜ਼ੀ ਵੱਡਾ ਬਣ ਜੇ ਆਪਣੇ ਪਿੰਡ ਦੇ ਲੋਕਾਂ ਤੋਂ ਆਪਣੀਆਂ ਚਾਚੀਆਂ ਤਾਈਆਂ ਤੋਂ ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਹਾਂ ਇਸ ਪਿੰਡ ਨੇ ਗਲੀਆਂ ਚ ਵੱਡੇ ਹੋਏ ਆ ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ ਚ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਹਨ ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ ਤੁਮੇ ਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਨ ਰੱਖਣਗੇ ਇਸ ਵਾਰ ਜ਼ਿਆਦਾਤਰ ਸਰ ਸਰਸਮਤੀ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਇਹਨੂੰ ਕਿੰਨੀ ਪਹਿਲੀ ਵਾਰੀ ਚੰਗੀ ਹੋ ਰਹੀ ਹੈ ਜੀ ਚੰਗੀ ਗੱਲ ਹੈ ਜੀ ਸਰਸਮਤੀ ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ ਕਿੱਥੋਂ ਦਾ ਸੀ ਇਹ ਬਸ ਵੋਟਾਂ ਪਾਤੀਆਂ ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀ ਜਰ ਇਹ ਜਾ ਨਿਕਲੂ ਗਏ ਪਤਾ ਨਹੀਂ ਸੀ ਪਰ ਸਰਪੰਚ ਬਾਰੇ ਜਾਂ ਮੈਂਬਰ ਬਾਰੇ ਤੁਸੀਂ ਇਹ ਕਹਿ ਨਹੀਂ ਸਕਦੇ ਕੋਈ ਤਾਂ ਹਰੋ ਥੋੜੇ ਮੱਥੇ ਲੱਗਦੇ ਆ ਉਹਨਾਂ ਦਾ ਰਹਿਣ ਸਹਿਣ ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ ਇੱਕ ਖੁੱਲੀ ਕਿਤਾਬ ਵਾਂਗੂ ਹੁੰਦਾ ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ ਚੰਗੇ ਆ ਇਹ ਡੈਮੋਕ੍ਰੇਸੀ ਦੀ ਨੀ ਹੈ ਜਿਹੜੇ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨੀ ਹੈ ਔਰ ਨੀ ਵਾਸਤੇ ਜਦੋਂ ਭਟਾ ਲੈਣ ਜਾਂਦੇ ਆ ਤਾਂ ਭੱਠੇ ਵਾਲੇ ਨੂੰ ਇਹ ਕਹਿੰਨੇ 1 ਰੁਪਿਆ 2 ਰੁਪਏ ਭਾਵੇਂ ਮਹਿੰਗੀ ਲਾ ਲਈ ਪਰ 200 ਮਨਾ ਦੀ ਇੱਟਾ ਅਸਲੀ ਦੇ ਦੇ ਸੋ ਨੀਹਾਂ ਦੇ ਵਿੱਚ ਇੱਟਾਂ ਚੰਗੀਆਂ ਲੱਗੀਆਂ ਲੱਗਣਗੀਆਂ ਤਾਂ ਬਿਲਡਿੰਗਾਂ अच्छੇ ਬਣਨਗੇ ਵਿਸ਼ੇਸ਼ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਆਸਾ ਬਹੁਤ ਉਹ ਤਾਂ ਸਾਰੇ ਪੰਜਾਬ ਵਾਸਤੇ ਆ 5 ਲੱਖ ਰੁਪਿਆ ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ ਚਾਹੇ ਸਟੇਡੀਅਮ ਹੋਵੇ ਚਾਹੇ ਉਹ ਸਕੂਲ ਹੋਵੇ ਚਾਹੇ ਮhalla clinic ਹੋਵੇ ਚਾਹੇ ਸੜਕਾਂ ਹੋਣ ਉਹ ਉਹਨਾਂ ਦੀ ਮੰਗ ਹੈ ਮੈਂ ਚਾਹੁੰਦਾ ਪਿੰਡਾਂ ਚ ਪਾਈ ਚਰਕਸਾਂ ਚ ਬਣੀ ਰਹੇ ਮਾਨ ਸਰ ਇਤਨਾ ਕਿਦਰ ਸਰਕਾਰ ਰਬੂਟੀ ਟੈਕਨੀਸ਼ੀਅਨ ਵਾਸਤੇ ਇੱਕ ਗਲਤ ਕਾਨੂੰਨ ਲੈ ਕੇ ਆ ਰਹੀ ਹੈ ਜਿਸ ਦੇ ਨਾਲ 15000 ਕਰੋੜ ਪੂਰੇ ਪੰਜਾਬ ਦੇ ਵਿੱਚ ਰਬੂਟੀਆਂ ਪੰਜਾਬ ਪੰਜਾਬ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਦਾ ਗਲਤ ਕਾਨੂੰਨ ਲਾਗੂ ਨਹੀਂ ਕੀਤਾ ਜੀ ਸਰ ਉਹਨਾਂ 8 ਤੋਂ 12 ਤਰੀਕ ਡੈਡਲਾਈਨ ਦਿੱਤੀ ਹੋਈ ਹੈ ਜਿਹੜੇ ਕਾਨੂੰਨ ਨਾਲ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੇ ਕਿਸੇ ਵਪਾਰ ਨੂੰ ਸੱਟ ਵੱਜਦੀ ਹੈ ਜੇ ਪੰਜਾਬ ਦੀ ਖੇਤੀ ਨੂੰ ਸੱਟ ਪੈਂਦੀ ਹੈ ਉਹ ਕੇਂਦਰ ਸਰਕਾਰ ਦਾ ਕਾਨੂੰਨ ਹੈ ਪੰਪ ਪੰਜਾਬ ਦਾ ਉਹ ਲਾਗੂ ਨਹੀਂ ਹੋਊਗਾ ਸਰ ਜੈ ਮਿਲਾ ਐਸੋਸੀਏਸ਼ਨ ਮੰਤਰੀ ਸਾਹਿਬ ਨੂੰ ਮਿਲ ਚੁਕੇ ਹੈ ਸਹਿਮਤ ਮੰਤਰੀ ਸਾਹਿਬ ਨੂੰ ਫੋਟੋਆਂ ਮਿਲਣ ਦਾ ਟਾਈਮ ਮੰਗਦੇ ਜੀ ਕਿਰਪਾ ਮਿਲਾਂਗੇ ਜੀ ਹਰ ਰੋਜ਼ ਮਿਲਦੇ ਰਹਿੰਦੇ ਆ ਕਿਉਂਕਿ ਅੱਜ ਤੋਂ 12 ਤਰੀਕ ਹਰ ਰੋਜ਼ ਮਿਲਦੇ ਰਹਿੰਦੇ ਆ ਫਿਰ ਲਾ ਪੰਚਾਇਤਾਂ ਸੁਖ ਸ਼ਾਂਤੀ ਨਾਲ ਨਿਭੜ ਜਾਣ ਔਰ ਬਿਨਾ ਕਿਸੇ ਝਗੜੇ ਤੋਂ ਬਿਨਾ ਕਿਸੇ ਲੜਾਈਆਂ ਤੋਂ ਹੋ ਜਾਣ ਚੰਗੇ ਸਰਪੰਚ ਮੈਂਬਰ ਚੁਣੇ ਜਾਣ ਤਾਂ ਕਿ ਉਹ ਆਪਣੇ ਪਿੰਡਾਂ ਦੀ ਤਰੱਕੀ ਵਾਸਤੇ ਸਾਡੇ ਕੋਲੇ ਆਉਣ ਪਿੰਡਾਂ ਵਾਸਤੇ ਗ੍ਰਾਂਟਾਂ ਮੰਗਣ ਕਿਉਂਕਿ ਪੈਸਾ ਪਿੰਡਾਂ ਐਸਾ ਸ਼ਹਿਰਾਂ ਦਾ ਹੀ ਹੈ ਕਸਬਿਆਂ ਦਾ ਹੀ ਹੈ ਲੋਕਾਂ ਦੇ ਟੈਕਸ ਦਾ ਪੈਸਾ ਤੇ ਉਹ ਪਿੰਡ ਪਿੰਡਾਂ ਤੇ ਲੱਗੇ ਤੇ ਪਿੰਡ ਚਮਕਣ ਇਹ ਨਾ ਹੋਵੇ ਕਿ ਮਤਲਬ ਸਰਪੰਚ ਜਿਹੜਾ ਜਾਂ ਪੰਚਾਇਤ ਹੈ ਉਹ ਪਿੰਡ ਦੀ ਉਹ ਵਿਰੋਧੀ ਹੋ ਜੇ ਕਿ ਅਸੀਂ ਪੈਸੇ ਨਹੀਂ ਲੱਗਣ ਦੇਣੇ ਇਹਦੇ ਨਾਲ ਸਾਡੀ ਹੀਠੀ ਹੁੰਦੀ ਹੈ ਸਾਡਾ ਨੱਕ ਨਹੀਂ ਰਹਿੰਦਾ ਅਸੀਂ ਫਲਾਨੀ ਪਾਰਟੀ ਦੀ ਇਸੇ ਕਰਕੇ ਅਸੀਂ ਜਿਹੜੇ ਚੋਣ ਨਿਸ਼ਾਨ ਨੇ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਉਹ ਅਸੀਂ ਫ੍ਰੀ ਕੀਤੇ ਨੇ ਕਿ ਲੋਕਲ ਚੋਣ ਨਿਸ਼ਾਨਾ ਤੇ ਲੜੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਨਾ ਕਿ ਕਿਸੇ ਪਾਰਟੀ ਦਾ ਪਾਰਟੀ ਵਾਲਾ ਜੀ ਸਿਹਤ ਕੇ ਮੈਂ ਜੀ ਮਾਰਕੀਟ ਕੇ ਜਾ ਅੱਜ ਪਿੰਡ ਆ ਕੇ ਹੋਟੀ ਕੋ